ਇਹ ਨਾ ਮਿੱਟੀ ਤੇ ਨਾ ਰੇਤ, ਇਹਨੂੰ ਕੌਣ ਖਰੀਦੂਗਾ? ਅਸੀਂ ਕਹਿੰਦੇ ਸਰਕਾਰ ਹੀ ਖਰੀਦ ਲਵੇ, ਲੈ ਜਾਵੇ, ਸਾਨੂੰ ਘੱਟ ਦੇ ਦੇਵੇ, ਅੱਧੇ ਕੁ ਪੈਸੇ ਦੇ ਦੇ, ਅੱਧੇ ਆਪ ਚੱਕ ਲਵੇ। ਮੈਨੂੰ ਦੱਸੋ ਵੀ ਇਹ 15 ਨਵੰਬਰ ਤੱਕ ਜਾਂ ਦਸੰਬਰ ਤੱਕ ਇਹ ਜ਼ਮੀਨ ਸੁੱਕ ਜੂਗੀ? ਇਹ ਰਸਤੇ ਬਣ ਜਾਣਗੇ? rahulgandhi ਹੁਣਾਂ ਨਾਲ ਗੱਲਬਾਤ ਨਹੀਂ, ਅਸੀਂ ਤਾਂ ਉਹਨਾਂ ਅੱਗੇ ਆਪਣੇ ਦੁੱਖੜੇ ਰੋਏ ਨੇ। ਇੱਕ ਤਾਂ ਇਹ ਜਿਹੜੀਆਂ ਸਾਡੀਆਂ ਅਲਾਟਮੈਂਟ ਜ਼ਮੀਨਾਂ ਸੀ, ਉਹ ਸਰਕਾਰ ਸੁਪਰੀਮ ਕੋਰਟ ਨੇ ਗਰਦੌਰੀਆਂ ਤੋੜਤੀਆਂ। ਹੁਣ ਜਦੋਂ ਗਰਦੌਰੀਆਂ ਸਾਡੇ ਨਾਮ, ਸਾਡੀਆਂ ਉਹ ਜ਼ਮੀਨਾਂ ਸਾਨੂੰ ਅਲਾਟ ਹੋਈਆਂ, ਜਦੋਂ ਗਰਦੌਰੀਆਂ ਨਹੀਂ ਰਹਿ ਗਈਆਂ, ਸਾਨੂੰ ਮੁਆਵਜ਼ਾ ਨਹੀਂ ਮਿਲਦਾ। ਨਾ ਉਹ 23 ਚ ਮਿਲਿਆ, ਨਾ ਹੁਣ ਮਿਲਣ ਦੀ ਆਸ ਆ।
ਗਾਂਧੀ ਦਾ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਜਾਰੀ ਹੈ, ਜਿਸ ਦੀ ਸ਼ੁਰੂਆਤ ਅਜਨਾਲਾ ਦੇ ਰਮਦਾਸ ਨੇੜਲੇ ਪਿੰਡ ਘੋਨੇਵਾਲ ਤੋਂ ਕੀਤੀ ਗਈ ਸੀ। ਉਸ ਤੋਂ ਬਾਅਦ ਗੁਰੂ ਚੱਕ, derababananak ਦੇ ਪਿੰਡ ਗੁਰੂ ਚੱਕ ਪਹੁੰਚੇ। ਹੁਣ ਇੱਥੋਂ ਦੀਨਾਨਗਰ ਦੇ ਲਈ, ਮਕੋੜਾ ਪੱਤਨ ਦੇ ਲਈ ਰਵਾਨਾ ਹੋ ਚੁੱਕੇ ਨੇ। ਪਰ ਸਾਡੇ ਨਾਲ ਉਹ ਕਿਸਾਨ ਮੌਜੂਦ ਨੇ ਜਿਨ੍ਹਾਂ ਨੇ ਹੁਣੇ-ਹੁਣੇ rahulgandhi ਨੂੰ ਆਪਣਾ ਦੁੱਖੜਾ ਸੁਣਾਇਆ ਕਿ ਕਿਸ ਤਰ੍ਹਾਂ ਨਾਲ ਹੜ੍ਹਾਂ ਦੀ ਤਬਾਹੀ ਦਾ ਇਹ ਸ਼ਿਕਾਰ ਹੋਏ ਨੇ ਤੇ ਅੱਗੇ ਇਹਨਾਂ ਦੀ ਮਦਦ ਕਿੰਜ ਕੀਤੀ ਜਾ ਸਕਦੀ ਹੈ, ਇਹਨਾਂ ਦੇ ਮੁੜ ਵਸੇਬੇ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਯੋਗਦਾਨ ਪਾਇਆ ਜਾ ਸਕਦਾ ਹੈ। ਸਭ ਤੋਂ ਵੱਡੀ ਚੁਣੌਤੀ ਇਹ ਹੈ ਕਿ ਹੁਣ ਹਲੇ ਵੀ ਪਾਣੀ ਖੜਾ ਹੈ। ਸਰਕਾਰ ਨੇ ਤਾਂ ਕਹਿਤਾ ਜਿਸਕਾ ਖੇਤ ਉਸਕਾ ਰੇਤ, ਪਰ ਮੈਨੂੰ ਲੱਗਦਾ ਇੱਥੋਂ ਰੇਤ ਨਹੀਂ ਕੱਢਿਆ ਜਾ ਸਕਦਾ।
ਪਹਿਲਾਂ ਇਹ ਵੇਖੋ ਜੀ ਵੀ ਕੈਮਰਾਮੈਨ ਵੀਰ ਨੂੰ ਬੇਨਤੀ ਆ ਵੀ ਇਹ ਵੇਖੋ, ਇਹ ਰੇਤ ਆ, ਇਹ ਨਾ ਮਿੱਟੀ ਤੇ ਨਾ ਰੇਤ, ਇਹਨੂੰ ਕੌਣ ਖਰੀਦੂਗਾ? ਅਸੀਂ ਕਹਿੰਦੇ ਸਰਕਾਰ ਹੀ ਖਰੀਦ ਲਵੇ, ਲੈ ਜਾਵੇ, ਸਾਨੂੰ ਘੱਟ ਦੇ ਦੇਵੇ, ਅੱਧੇ ਕੁ ਪੈਸੇ ਦੇ ਦੇ, ਅੱਧੇ ਆਪ ਚੱਕ ਲਵੇ। ਇਹ ਕਿਹੜੇ ਕੰਮ ਆਊਗੀ? ਦੂਸਰੀ ਗੱਲ, 15 ਨਵੰਬਰ ਜਾਂ ਦਸੰਬਰ ਤੱਕ ਟਾਈਮ ਦੇਤਾ। ਭਾਜੀ, ਤੁਸੀਂ ਪੰਜਾਬ ਦੇ ਵਾਸੀ ਹੋ, ਮੈਨੂੰ ਦੱਸੋ ਵੀ ਇਹ 15 ਨਵੰਬਰ ਤੱਕ ਜਾਂ ਦਸੰਬਰ ਤੱਕ ਇਹ ਜ਼ਮੀਨ ਸੁੱਕ ਜੂਗੀ? ਇਹ ਰਸਤੇ ਬਣ ਜਾਣਗੇ? ਤੁਹਾਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਗਿਆ ਔਰ ਅਸੀਂ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਡੀ ਸੁਣਵਾਈ ਜਿਹੜੀ ਸਰਕਾਰ ਤੱਕ ਪਹੁੰਚਾਉਣ ਲਈ ਆਏ ਜੀ।
ਅੱਜ ਹੁਣ rahulgandhi ਹੋਰਾਂ ਨਾਲ ਕੀ ਗੱਲਬਾਤ?
rahulgandhi ਹੁਣਾਂ ਨਾਲ ਗੱਲਬਾਤ ਨਹੀਂ, ਅਸੀਂ ਤਾਂ ਉਹਨਾਂ ਅੱਗੇ ਆਪਣੇ ਦੁੱਖੜੇ ਰੋਏ ਨੇ। ਇੱਕ ਤਾਂ ਇਹ ਜਿਹੜੀਆਂ ਸਾਡੀਆਂ ਅਲਾਟਮੈਂਟ ਜ਼ਮੀਨਾਂ ਸੀ, ਉਹ ਸਰਕਾਰ ਸੁਪਰੀਮ ਕੋਰਟ ਨੇ ਗਰਦੌਰੀਆਂ ਤੋੜਤੀਆਂ। ਹੁਣ ਜਦੋਂ ਗਰਦੌਰੀਆਂ ਸਾਡੇ ਨਾਮ, ਸਾਡੀਆਂ ਉਹ ਜ਼ਮੀਨਾਂ ਸਾਨੂੰ ਅਲਾਟ ਹੋਈਆਂ, ਜਦੋਂ ਗਰਦੌਰੀਆਂ ਨਹੀਂ ਰਹਿ ਗਈਆਂ, ਸਾਨੂੰ ਮੁਆਵਜ਼ਾ ਨਹੀਂ ਮਿਲਦਾ। ਨਾ ਉਹ 23 ਚ ਮਿਲਿਆ, ਨਾ ਹੁਣ ਮਿਲਣ ਦੀ ਆਸ ਆ। ਇੱਕ ਤਾਂ ਅਸੀਂ ਉਹ ਕਹਿੰਦੇ ਆ ਵੀ ਉਹ ਜ਼ਮੀਨਾਂ ਸਾਡੇ ਨਾਮ ਕੀਤੀਆਂ ਜਾਣ।
ਇੱਕ ਹੜ੍ਹਾਂ ਨੂੰ ਰੋਕਣ ਦਾ ਪੱਕਾ ਪ੍ਰਬੰਧ।
ਇੱਕ ਉਹਨਾਂ ਨੂੰ ਅਸੀਂ ਇਹ ਦੱਸਿਆ ਵੀ ਜਿਹੜੇ ਦਰਿਆ ਨੇ ਨਾ, ਜਾਂ ਜਿਵੇਂ ਸਾਡੇ ਤੁਸੀਂ ਕਹਿ ਲਓ ਵੀ 34 ਪਿੰਡ ਪ੍ਰਭਾਵਿਤ ਹੋਏ ਨੇ ਇਕੱਲਾ ਜੀਰਾ ਹਲਕਾ ਦੇ, ਉੱਥੇ ਜਿਹੜਾ ਦਰਿਆ ਵਗ ਰਿਹਾ ਉਹ ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਵਗ ਰਿਹਾ, ਨਾ ਕਿ ਉਹ ਗੌਰਮੈਂਟ ਦੀ ਜ਼ਮੀਨ ਆ। ਉਹ ਰਜਿਸਟਰੀਆਂ ਇੰਤਕਾਲ ਸਾਡੇ ਨਾਮ ਤੇ ਨੇ। ਉਹਨਾਂ ਨੂੰ ਸਰਕਾਰ ਲੈ ਲਵੇ, ਸਾਨੂੰ ਮੁਆਵਜ਼ਾ ਦੇ ਦੇਵੇ, ਉਹਦਾ ਨਹਿਰੀਕਰਨ ਕੀਤਾ ਜਾਵੇ, ਉਹਦੀ ਖਲਾਈ ਕਰਾ ਕੇ ਜਿਹੜੇ ਬੰਨ੍ਹ ਆ ਪੱਕੇ ਕੀਤੇ ਜਾਣ। ਹੁਣ ਮੈਂ ਦੱਸਿਆ ਸੀ ਅੱਗੇ ਰਾਹੁਲ ਜੀ ਨੂੰ ਵੀ ਸਾਡੇ ਪੱਟੀ ਤਹਿਸੀਲ ਦੇ ਵਿੱਚ ਤੇ ਜੀਰਾ ਹਲਕੇ ਦੇ ਵਿੱਚ ਦੋ ਬੰਨ੍ਹ ਨੇ ਜਿਹੜੇ ਟੁੱਟਣ ਕਿਨਾਰੇ ਨੇ। ਅੱਜ ਤੋਂ 15-20 ਦਿਨ ਪਹਿਲਾਂ ਗੁਰੂ ਕੀਆਂ ਸੰਗਤਾਂ, ਮਹਾਂਪੁਰਸ਼, ਸੰਸਥਾਵਾਂ ਲੱਗੇ ਹੋਏ ਨੇ, ਉਹਨਾਂ ਨੂੰ ਬੰਨ੍ਹਣ ਵਾਸਤੇ ਉੱਥੇ ਲੰਗਰ ਚੱਲ।
ਪਰ ਸਵਾਲ ਹੈ ਕਿ ਪੱਕੇ ਪ੍ਰਬੰਧ ਹੋਣ, ਕਿਉਂਕਿ ਉੱਥੇ 2023 ਚ ਵੀ ਹੜ੍ਹ ਆਏ, 2025 ਚ ਵੀ ਆਏ, ਅੱਗੇ ਫਿਰ ਖਤਰਾ ਹਰ ਸਾਲ ਰਹਿਣਾ।
ਉਹੀ ਗੱਲ ਕਰ ਰਿਹਾ ਜੀ, 25 ਚ ਵੀ ਆਏ। ਮੈਂ ਉਹੀ ਕਹਿ ਰਿਹਾ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਸੰਗਤਾਂ ਉੱਥੇ ਮਹੀਨੇ ਤੋਂ ਸੂਲੀ ਚੜੀਆਂ ਹੋਈਆਂ ਨੇ।
ਤੇ rahulgandhi ਹੋਰਾਂ ਨੇ ਕੀ ਭਰੋਸਾ ਦਿੱਤਾ ਹੈ?
ਉਹਨਾਂ ਨੇ ਇਹ ਗੱਲ ਪੂਰੇ ਜ਼ੋਰ ਸ਼ੋਰ ਨਾਲ ਲੜਾਈ ਲੜਾਂਗੇ, ਫਿਰ ਵੀ ਜੇ ਕੋਈ ਕਮੀ ਰਹਿ ਗਈ ਤੇ ਉਹ ਕਹਿੰਦੇ ਵੀ ਜਿਸ ਦਿਨ ਕਾਂਗਰਸ ਸਰਕਾਰ ਆਈ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਪੰਜਾਬ ਦੀ ਲੀਡਰਸ਼ਿਪ ਖੜੀ ਆ, ਬਾਜਵਾ ਸਾਹਿਬ, ਰੰਧਾਵਾ ਜੀ, ਵੜਿੰਗ ਸਾਹਿਬ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਪਹਿਲ ਦੇ ਆਧਾਰ ਤੇ ਇਹ ਕੰਮ ਕੀਤਾ ਜਾਊਗਾ।
ਪਾਰਲੀਮੈਂਟ 'ਚ ਮੁੱਦਾ ਚੱਕਣਗੇ?
ਔਰ ਸਾਨੂੰ ਵਿਸ਼ਵਾਸ ਵੀ ਹੈ ਜਿਸ ਤਰ੍ਹਾਂ ਕਾਲੇ ਕਾਨੂੰਨਾਂ ਰਾਹੀਂ ਇਹਨਾਂ ਨੇ ਲੜਾਈ ਲੜੀ ਹੈ ਨਾ ਪੰਜਾਬ ਦੇ ਲੋਕਾਂ ਨੇ।
ਭਰੋਸਾ ਜਤਾਇਆ ਗਿਆ ਕਿ ਇਹ ਮੁੱਦਾ ਪ੍ਰਮੁੱਖਤਾ ਦੇ ਨਾਲ ਚੱਕਿਆ ਜਾਊਗਾ। ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਜਗਤਾਰ ਰੰਧਾਵਾ।
ਜੀ, ਤੁਹਾਨੂੰ ਅਸੀਂ ਸੁਣ ਰਹੇ ਸੀ ਕਿ ਤੁਸੀਂ ਆਪਣੀ ਗਾਇਕੀ ਦੇ ਨਾਲ ਆਪਣਾ ਦੁੱਖੜਾ ਬਿਆਨ ਕਰ ਰਹੇ ਸੀ।
ਹਾਂਜੀ ਹਾਂਜੀ ਹਾਂਜੀ।
ਕੀ ਸ਼ਬਦ ਨੇ ਉਹ ਸਾਡੇ ਨਾਲ ਸਾਂਝੀ ਕਰੋ।
ਪਾਣੀ ਨੇ ਕਹਿਰ ਕਮਾਇਆ ਏ, ਤੁਸੀਂ ਤੋੜ ਕੇ ਅੱਗੇ ਆਇਆ ਏ। ਪਾਣੀ ਨੇ ਕਹਿਰ ਕਮਾਇਆ ਏ, ਤੁਸੀਂ ਤੋੜ ਕੇ ਅੱਗੇ ਆਇਆ ਏ। ਤੰਬੂ ਤੁਸੀਆਂ ਤੇ ਲਾਇਆ ਏ, ਤੰਬੂ ਕੋਠਿਆਂ ਤੇ ਲਾਇਆ ਏ। ਡੰਗਰਾਂ ਦਾ ਬੁਰਾ ਹਾਲ, ਡੰਗਰਾਂ ਦਾ ਬੁਰਾ ਹਾਲ, ਇੰਨਾ ਬਾਰੇ ਸੋਚੋ ਮੰਤਰੀਓ, ਦੁਨੀਆ ਦਾ ਬੁਰਾ ਹਾਲ। ਇੰਨਾ ਬਾਰੇ ਸੋਚੋ ਮੰਤਰੀਓ, ਦੁਨੀਆ ਦਾ ਬੁਰਾ ਹਾਲ। ਇੰਨਾ ਬਾਰੇ ਸੋਚੋ ਮੰਤਰੀਓ। ਝੋਨਾ ਵੀ ਸਾਰਾ ਡੋਬ ਦਿੱਤਾ, ਕਿਸਾਨਾਂ ਦਾ ਲੱਕ ਵੀ ਤੋੜ ਦਿੱਤਾ। ਝੋਨਾ ਵੀ ਸਾਰਾ ਡੋਬ ਦਿੱਤਾ, ਕਿਸਾਨਾਂ ਦਾ ਲੱਕ ਵੀ ਤੋੜ ਦਿੱਤਾ, ਕਿਸਾਨਾਂ ਦਾ ਲੱਕ ਵੀ ਤੋੜ ਦਿੱਤਾ। ਫਸਲਾਂ ਦਾ ਬੁਰਾ ਹਾਲ, ਫਸਲਾਂ ਦਾ ਬੁਰਾ ਹਾਲ, ਗਰੀਬਾਂ ਦਾ ਬੁਰਾ ਹਾਲ। ਇੰਨਾ ਬਾਰੇ ਸੋਚੋ ਮੰਤਰੀਓ, ਦੁਨੀਆ ਦਾ ਬੁਰਾ ਹਾਲ। ਇੰਨਾ ਬਾਰੇ ਸੋਚੋ ਮੰਤਰੀਓ, ਦੁਨੀਆ ਦਾ ਬੁਰਾ ਹਾਲ। ਇੰਨਾ ਬਾਰੇ ਸੋਚੋ ਮੰਤਰੀਓ। ਤੁਸੀਂ ਕੋਰੀਡੋਰ ਤੋਂ ਤੋੜ ਦਿੱਤੀ, ਖਾਸਾਂ ਵਾਲਿਆਂ ਦੀ ਗੋਭੀ ਰੋੜ ਦਿੱਤੀ। ਤੁਸੀਂ ਕੋਰੀਡੋਰ ਤੋਂ ਤੋੜ ਦਿੱਤੀ, ਖਾਸਾਂ ਵਾਲਿਆਂ ਦੀ ਗੋਭੀ ਰੋੜ ਦਿੱਤੀ। ਠੇਕਾ ਸੀ 70,000, ਠੇਕਾ ਸੀ 70,000। ਇੰਨਾ ਬਾਰੇ ਸੋਚੋ ਮੰਤਰੀਓ, ਦੁਨੀਆ ਦਾ ਬੁਰਾ ਹਾਲ। ਇੰਨਾ ਬਾਰੇ ਸੋਚੋ ਮੰਤਰੀਓ, ਦੁਨੀਆ ਦਾ ਬੁਰਾ ਹਾਲ। ਇੰਨਾ ਬਾਰੇ ਸੋਚੋ ਮੰਤਰੀਓ।
ਭਾਜੀ, ਹੁਣ ਤੱਕ ਕਿਸੇ ਮੰਤਰੀ ਨੇ ਆ ਕੇ ਸਾਰ ਲਈ ਤੁਹਾਡੀ, ਕੋਈ ਮਦਦ ਕੀਤੀ ਹੈ?
ਹਾਂਜੀ, ਆਇਆ ਰੰਧਾਵਾ ਸਾਹਿਬ ਵੀ ਆਇਆ। ਹਾਂਜੀ, ਸਾਰੇ ਲੀਡਰ ਆਏ ਨੇ।
ਨਹੀਂ, ਕਾਂਗਰਸ ਆ ਗਈ, ਹੋਰ ਪਾਰਟੀਆਂ ਆ ਗਈਆਂ, ਧਾਰਮਿਕ ਸੰਸਥਾਵਾਂ ਆ ਗਈਆਂ, ਪਰ ਸਰਕਾਰ ਆਈ?
ਹਾਂਜੀ ਹਾਂਜੀ, ਮੌਜੂਦਾ ਸਰਕਾਰ ਨਹੀਂ ਆਈ, ਇੱਥੋਂ ਤੱਕ ਪਹੁੰਚੀ ਨਹੀਂ ਜੀ, ਨਹੀਂ।
ਸਰਕਾਰ ਨਹੀਂ ਪਹੁੰਚੀ। ਬਿਲਕੁਲ, ਇਹ ਉਹ ਪੀੜਤ ਲੋਕ ਨੇ ਜੋ ਵੱਡੇ ਨੁਕਸਾਨ ਦੇ ਬਾਵਜੂਦ, ਵੱਡੀ ਤਬਾਹੀ ਦੇ ਬਾਵਜੂਦ ਚੜ੍ਹਦੀ ਕਲਾ 'ਚ ਨੇ ਔਰ ਕਿਸ ਤਰ੍ਹਾਂ ਦੇ ਨਾਲ ਆਪਣੇ ਗੀਤ ਦੇ ਰਾਹੀਂ ਇਸ ਪੀੜਤ ਨੌਜਵਾਨ ਨੇ ਆਪਣਾ ਦਰਦ ਬਿਆਨ ਕੀਤਾ ਹੈ। rahulgandhi ਅੱਗੇ ਵੀ ਆਪਣਾ ਦੁੱਖੜਾ ਰੋਇਆ ਹੈ ਔਰ rahulgandhi ਤੋਂ ਇਹ ਭਰੋਸਾ ਮਿਲਿਆ ਹੈ ਕਿ ਇਹਨਾਂ ਬੰਨਾਂ ਨੂੰ ਪੱਕੇ ਕਰਨ ਦਾ ਮੁੱਦਾ ਪ੍ਰਮੁੱਖਤਾ ਦੇ ਨਾਲ ਲੋਕ ਸਭਾ ਵਿੱਚ ਚੱਕਿਆ ਜਾਊ ਔਰ ਸਰਕਾਰ ਤੋਂ ਫੰਡ ਜਾਰੀ ਕਰਾ ਕੇ ਇਹ ਸਾਰੇ ਬੰਨ ਜਿਹੜੇ ਪੱਕੇ ਕੀਤੇ ਜਾਣਗੇ ਤਾਂ ਜੋ ਮੁੜ ਤੋਂ ਇਹਨਾਂ ਇਲਾਕਿਆਂ ਨੂੰ ਹੜ੍ਹਾਂ ਦੀ ਮਾਰ ਨਾ ਝੱਲਣੀ ਪਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, ਪਿੰਡ ਗੁਰੂ ਚੱਕ, derababananak.